ਦੋਸਤੋ ਭਾਨੇ ਸਿੱਧੂ ਤੇ ਚੌਥਾ ਪਰਚਾ ਵੀ ਦਰਜ ਕਰ ਦਿੱਤਾ ਗਿਆ ਪੰਜਾਬ ਦੀ ਭਗਵੰਤਮਾਨ ਸਰਕਾਰ ਦੁਆਰਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾ ਤਿੰਨ ਪਰਚੇ ਦਰਜੇ ਨੇ ਤੇ ਲਗਾਤਾਰ ਭਾਨੇ ਸਿੱਧੂ ਦਾ ਰਿਮਾਂਡ ਲੈ ਕੇ ਉਸ ਨੂੰ ਜਲੀਲ ਕੀਤਾ ਜਾ ਰਿਹਾ ਉਸ ਤੇ ਅਨਤ ਤਸੱਦਦ ਕੀਤਾ ਜਾ ਰਿਹਾ ਜਿਸ ਬਾਰੇ ਵੱਡੇ ਸਬੂਤ ਵੀ ਸਾਹਮਣੇ ਆਏ ਨੇ ਜੋ ਕਿ ਨੇ ਹਰ ਵਾਰ ਭਾਨਾ ਸਿੱਧੂ ਨੂੰ ਜੇਲ੍ਹ ਭੇਜਣ ਤੋਂ ਪਹਿਲਾਂ ਹੀ ਉਸ ਤੇ ਨਵਾਂ ਪਰਚਾ ਪਾ ਕੇ ਉਸ ਦਾ ਰਿਮਾਂਡ ਲੈਣਾ ਤੇ ਹੋਣ ਪਾਨਾ ਸਿੱਧੂ ਦੇ ਨਾਲ ਨਾਲ ਉਸ ਦੇ ਪ੍ਰਾ ਅਮਨਾ ਸਿੱਧੂ ਜਿਹਨੂੰ ਕਿ ਅਮਨਾ ਚੇਅਰਮੈਨ ਦੇ ਨਾਲ ਨਾਲ ਵੀ ਲੋਕ ਪਿਆਰ ਕਰਦੇ ਨੇ ਉਸ ਤੇ ਵੀ ਇੱਕ ਪਰਚਾ ਪਾ ਦਿੱਤਾ ਗਿਆ ਮੁਹਾਲੀ ਦੇ ਵਿੱਚ ਜਿਸ ਦੇ ਬਾਰੇ ਕਿ ਲੱਖ ਸੰਧਾਨਾ ਦੇ ਨਾਲ ਮਿਲ ਕੇ ਅਮਨਾ ਜੋ ਸਿੱਧੂ ਹੈ ਉਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਇਸ ਮਾਮਲੇ ਤੇ ਦੋਸਤੋ ਤੁਸੀਂ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੀ ਇਸ ਕਾਰਵਾਈ ਬਾਰੇ ਕੀ ਕਹਿਣਾ ਚਾਹੋਗੇ ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਜਰੂਰ ਕਰ ਦੇਣਾ ਉਹ ਦੇਖੋ ਪੂਰੀ ਗੱਲ ਬਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਪਵੰਸਿਆਂ ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ ਬਰਫ਼ ਦੀਆਂ ਸੱਲੀਆਂ ਤੇ ਲਟਾ ਕੇ ਪਾਣੀ 'ਚ ਡਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ 부ਜੀ ਹਲੇ ਤੇਰੇ ਅੰਦਰ ਤੜਫ ਹੈ ਗਈ ਆ ਜੇ ਕੋਈ ਕਸਰ ਰਹਿ ਗਈ ਆ ਵੀ ਭਾਨੇ ਦਾ ਘਟ ਹੋਈ ਆ ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ ਤਾਂ ਭਈਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਆਮਨਾ ਅੱਜ ਜਿਹੜਾ ਮੁਕੱਦਮਾ ਮਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ ਜੇਲ੍ਹ ਛੱਡਣ ਤੋਂ ਬਾਅਦ ਤਾਂ ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਰਦੀ ਉਥੋਂ ਰਿਮਾਨਡ ਜਿਹੜਾ ਲੈ ਕੇ ਮਹਾਲੀ ਜਿਹੜਾ ਲਜਾਇਆ ਗਿਆ ਤੇ ਹੁਣੇ-ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਏ ਆ ਠੀਕ ਆ ਉਹਦੇ ਨਾਲ ਜੋ ਕਰ ਰਹੇ ਆ ਕਰ ਰਹੇ ਆ ਜੋ ਤਸ਼ੱਦਦ ਢਾ ਰਹੇ ਆ ਜੋ ਜ਼ਲੀਲ ਕਰ ਰਹੇ ਆ ਜੋ ਜਿਸ ਤਰੀਕੇ ਨਾਲ ਕੁਚਲ ਰਹੇ ਆ ਦੁਪਹਾਣੇ ਨੂੰ ਇਸ ਤਰੀਕੇ ਨਾਲ ਤੇਰੇ ਹੰਕਾਰ ਤੈਨੂੰ ਸੱਤਾ ਦਾ ਇੰਨਾ ਹੋ ਗਿਆ ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤੇਰੇ ਪੱਧਰ ਨਹੀਂ ਆ ਇਹ ਮੁੱਖ ਮੰਤਰੀ ਦੇ ਪੱਧਰ ਨਹੀਂ ਹੁੰਦੇ ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ ਜਿਉਂ-ਜਿਉਂ ਵੱਡਾ ਹੁੰਦਾ ਤੁਰ ਜਾਂਦਾ ਬੰਦਾ ਬੰਦਾ ਕੋਈ ਸਮਾਜਜੋਗ ਔਲੇ ਤੇ ਪਹੁੰਚ ਜਾਂਦਾ ਓਵੇਂ-ਓਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ ਜਿੱਦਾਂ ਆਪਾਂ ਚੱਲਦੇ ਆ ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ ਬਹੁਤ ਬੰਦਿਆਂ ਨਾਲ ਸਾਡੀਆਂ ਕਰਾਰੀਆਂ ਹੁੰਦੀਆਂ ਨੇ ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ ਪਰ ਜਿਵੇਂ ਜਿਵੇਂ ਬੰਦਾ ਕਿਸੇ ਅੱਜ ਤਹਾਨੂੰ ਲੋਕਾਂ ਨੇ ਲੱਖਾਂ ਨਹੀਂ ਤੈਨੂੰ ਕਈ ਥੋੜਾ ਲੋਕਾਂ ਨੇ ਚੁਣਿਆ 92 ਬੰਦੇ ਚ ਤਾ ਕੇ ਚੁਣਿਆ ਪਰ ਤੂੰ ਐਸ ਪੱਧਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ ਅੱਜ ਤੂੰ ਜਿਹੜਾ ਮਹਾਲੀ ਪਰਚਾ ਦਵਾਇਆ ਚੌਥਾ ਪਰਚਾ ਭਾਨੇ ਤੇ ਹੋਇਆ ਪਹਿਲਾ ਲੁਧਿਆਣਾ ਇਹ ਦੂਜਾ ਪਟਿਆਲਾ ਤੀਜਾ ਹਵੋਰ ਤੇ ਅੱਜ ਚੌਥਾ ਮਹਾਲੀ ਜਿਹੜਾ ਨੂੰ ਲੈ ਗਏ ਆ ਰਿਵਾਰਡ ਤੇ ਸੀਆਈ ਦੇ ਵਿੱਚ ਤੇ ਰਾਤ ਨੂੰ ਜੋ ਕੁਛ ਵੀ ਨਾ ਹੋਣਾ ਸੀਆਈ ਦੇ ਵਿੱਚ ਜਾ ਪਹਿਲਾ ਲੁਧਿਆਣਾ ਹੋਇਆ ਉਹ ਕਿਸੇ ਦਿਨ ਭੁੱਲਿਆ ਨਹੀਂ ਆ ਪਰ ਭਰਾਵਾ ਜੇ ਤੈਨੂੰ ਹਲੇ ਕੋਈ ਕਸਰ ਰਹੇਗੀ ਬਾਕੀ ਤਾਂ ਭੇਜ ਦੇ ਧਾਣਾ ਆਪਣੀਆਂ ਪੁਲਿਸ ਦੀਆਂ ਕਰ ਦੇ ਫੋਨ ਹੁਣ ਡੀਜੀਪੀ ਨੂੰ ਲਾ ਦੇ ਡਿਊਟੀਆਂ ਪੁਲਿਸ ਦੀਆਂ ਵੀ ਘੇਰ ਲੋ ਕੋਟ ਦੁਨਾਂ ਪਿੰਡ ਤੇ ਆਵਣਾ ਵੀ ਹੈਗਾ ਜਿਹੜਾ ਭਰਾ ਉਹਦਾ ਇਹਨੂੰ ਵੀ ਚੱਕ ਲਿਓ ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰ ਦੇ ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ ਉਨੇਕ ਇਹਨਾਂ ਦੀ ਦਾਦੀ ਆ ਵਿਚਾਰੀ 95 97 ਸਾਲ ਦੀ ਉਮਰ ਹੈ ਹੁਣ ਉਹ ਵੀ ਕਸਰ ਪੂਰੀ ਕਰ ਦੇ ਉਥੇ ਵੀ ਕੋਈ ਮੁਕੱਦਮਾ ਦੇ ਦੇ ਇਹਦੀਆਂ ਭੈਣਾਂ ਨੇ ਦੋ ਭਾਨੇ ਦੀਆਂ ਸਾਡੀਆਂ ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕੱਦਮਾ ਦਰਜ ਕਰ ਦੇ ਬਾਪੂ ਆ ਬਜ਼ੁਰਗ ਉਥੇ ਵੀ ਕਰ ਦੇ ਹੁਣ ਮਟਾ ਦੇ ਛੱਕਾਂ ਐ ਕਸਰਾ ਕੱਢ ਦੇ ਪੂਰੀਆਂ ਮਾਂ ਦੀ ਰੀਜ ਪੂਰੀ ਕਰ ਲੈ ਰਹਿਣਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆ ਰਹਿ ਗਿਆ ਸੀ ਉਦੋਂ ਆ ਰਹਿ ਗਿਆ ਸੀ ਆ ਰਗੜਨਾ ਸੀ ਆ ਮਸਲਣਾ ਸੀ ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਹੁਣ ਪਰ ਇੱਕ ਗੱਲ ਚੇਤੇ ਰੱਖੀ ਐਡੀ ਉੱਚੀ ਨਾ ਕੰਧ ਕਰ ਨਫਰਤ ਦੀ ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫਰਤ ਦੀਆਂ ਕਿ ਆਪ ਦੇ ਵਾਰੀ ਇਹ ਨਫਰਤ ਦੀਆਂ ਕੰਧਾਂ ਟੱਪਣੀ ਔਖੀ ਹੋ ਜਾ ਠੀਕ ਆ ਜੇ ਤੇਰੇ ਕੋਲ ਤੰਤਰ ਹੈ ਤੇਰੇ ਕੋਲ ਸਪਲਸ ਹੈ ਤੂੰ ਪਾਵਰ ਚ ਐ ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਸਭ ਸਿਰ ਮੱਥੇ ਮੰਨਦੇ ਆ ਉਹਨੂੰ ਪਰ ਇਹ ਪਾਵਰ ਆਇ ਤਾਕਤਾਂ ਆ ਜਿਹੜੀ ਅੱਜ ਪੁਲਿਸ ਤੇਰੇ ਆਖੇ ਲੱਗ ਕੇ ਛੱਦਰ ਢਾ ਰਹੀ ਆ ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਆ ਜਲਮ ਕਰ ਰਹੀ ਆ ਕੱਲ ਨੂੰ ਜਿਹਦੀ ਸਰਕਾਰ ਆ ਗਈ ਉਹਦੀ ਹੋਣੀ ਆ ਜਿਹੜਾ ਕੁਰਸੀ ਦੇ ਬੈਠਾ ਹੋਇਆ ਉਹਦੀ ਹੋਣੀ ਆ ਇਹ ਜਿਹੜੇ ਤੇ ਪਹਿਲਾਂ ਕੁਰਸੀਆਂ ਦੇ ਬੈਠੇ ਸੀ ਇਹ ਉਹਨਾਂ ਦੀ ਸੀ ਇਹ ਉਹਨਾਂ ਦੀ ਸੀ ਪਰ ਜੋ ਤੂੰ ਕਰ ਰਿਹਾ ਬਹੁਤ ਗਲਤ ਕਰ ਰਿਹਾ ਬਹੁਤ ਜਿਆਦਾ ਗਲਤ ਕਰ ਰਿਹਾ ਕੀ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਐ ਕਿ ਉਹਨੂੰ ਬਰਫ ਦੀਆਂ ਸਿੱਲੀਆਂ ਦੇ ਲਟਾਇਆ ਜਾ ਰਿਹਾ ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਉਹਦੀਆਂ ਵੀਡੀਓ ਨੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਐ ਮੁੱਖ ਮੰਤਰੀ ਨੂੰ ਦਿਖਾਉਣ ਦੇ ਖਾਤਰ ਇਹ ਬਦਲਾ ਯਾਰ ਇਹ ਬਦਲਾ ਸੀ ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ ਇੰਨੇ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ ਐਸ ਤਰੀਕੇ ਦਾ ਤੂੰ ਉਤਰੇਗਾ ਜਮੇ ਮਸਲ ਲਈ ਕੁਚਲਣ ਲਈ ਤੂੰ ਉਤਰੇਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ ਪਰ 92 ਜਿਹੜੇ 91 90 ਜਿਹੜੇ ਦੂਜੇ ਰਹਿ ਗਏ ਉਹਨਾਂ ਚ ਸਾਰਿਆਂ ਦੀਆਂ ਹੀ ਜ਼ਮੀਰਾਂ ਮਰ ਚੁੱਕੀਆਂ ਕਿਸੇ ਬੰਦੇ ਨੇ ਕੋਈ ਹਾ ਨਾਰਾ ਨਹੀਂ ਮਾਰਿਆ ਹਾ ਨਾਰਾ ਦਾ ਕੀ ਮਾਰਨਾ ਸਭ ਮਿੱਟੀ ਦੇ ਮਾਦੋ ਆ ਜੋ ਇਹ ਕਹਿੰਦੇ ਆ ਉਹ ਪਾਰ ਆ ਪਰ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਨਾਲੇੋਂ ਮੁੰਡਾ ਜੋਤ ਬੜਿੰਗ ਰਾਜੂ ਆ ਮੁੰਡਾ ਸਾਧੂ ਵਾਲੇ ਤੋਂ ਹੋਰ ਵੀ ਕਈ ਨੌਜਵਾਨ ਐ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਆ ਉਹਨਾਂ ਦਾ ਧੰਨਵਾਦ ਹਲੇ ਹੀ ਬੰਦਾ ਨੇ ਅੰਦਰ ਜ਼ਮੀਰ ਜਾਗਦੀ ਆ ਪਰ ਜੇ ਇਹ ਹਲੇ ਵੀ ਚੁੱਪ ਨੇ ਹਲੇ ਵੀ ਲੱਗਦਾ ਹੈ ਉਹ ਤੁਸੀਂ ਆਪੇ ਹਿਸਾਬ ਲਾ ਲਓ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਸਾਡੀ ਕੋਈ ਭਵੰਤ ਸਿੰਘ ਮਾਣ ਨਾਲ ਨਿੱਜੀ ਲੜਾਈ ਨਹੀਂ ਆ ਕੋਈ ਨਿੱਜੀ ਅਸੀਂ ਖਾਲ ਵੱਟ ਦਾ ਘ ਜਮੀਨ ਜ਼ਾਇਦ ਦਾ ਰੌਲਾ ਨਹੀਂ ਆ ਸਾਡਾ ਰੌਲਾ ਸਿਰਫ ਇਹਨਾਂ ਕਿ ਉਹ ਪੰਜਾਬ ਲਈ ਮਾਰੂ ਨੀਤੀਆਂ ਲਾਗੂ ਕਰ ਰਿਹਾ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਅਸੀਂ ਉਹਨੂੰ ਸਵਾਲ ਕਰਦੇ ਹਾਂ ਸਵਾਲ ਸਿਰਫ ਇਹਨਾਂ ਇਹ ਸਵਾਲ ਭਾਂਸਿਆਂ ਆਈ ਰਹਿਣੇ ਆ। ਆਈ ਰਹਿਣੇ ਆ। ਠੀਕ ਆ ਤੂੰ ਜਦਮ ਕਰਾਏਂਗਾ ਸਾਨੂੰ ਪਤਾ ਸਭ ਤੇ ਕਰਾਏਂਗਾ। ਕਰਾ ਰੱਜ ਕੇ ਕਰਾ। ਕਸਰਾਂ ਨਾ ਰਹਿ ਜਾਣ ਕੋਈ। ਕੱਢ ਦੇ ਪੂਰੀਆਂ ਕਰ ਦੇ। ਪਰ ਇਹ ਆਵਾਜ਼ ਜਾਉਂਦੇ ਜੀ ਨਹੀਂ ਬੰਦ ਕਰ ਸਕਦਾ। ਇਹਦਾ ਪੰਜਾਬ ਦੇ ਹੱਕ 'ਚ ਐਂ ਬੋਲੂਗੀ। ਇਹ ਪੰਜਾਬ ਦੇ ਹੱਕ 'ਚ ਇਹ ਆਵਾਜ਼ ਐਂ ਗੂੰਜੂਗੀ। ਮੈਂ ਧੰਨਵਾਦ ਕਰਦਾ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਰਾਜਸਥਾਨ ਤੋਂ ਹਰਿਆਣੇ ਤੋਂ ਦਿੱਲੀ ਤੋਂ ਬਹੁਤ ਦੂਰ ਦਰੇਡੋਂ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਸਾਡੀਆਂ ਮਾਵਾਂ ਭੈਣਾਂ ਇੱਥੋਂ ਤੱਕ ਲੁਧਿਆਣੇ ਤੋਂ ਵਿਚਾਰੇ ਇੱਕ ਅੰਗਹੀਣ ਬੱਚੇ ਆਏ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ ਸੀ ਉਹ ਵੀ ਇੱਥੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਉਹਨਾਂ ਨੇ ਹੀ ਭਾਨੇ ਦਾ ਕੋਈ ਕੰਮ ਕਰਾਇਆ ਸੀਗਾ ਉਹ ਵੀ ਵਿਚਾਰੇ ਇੱਥੇ ਆ ਕੇ ਐਨੀ ਠੰਡ 'ਚ ਆ ਹੁਣ ਹੀ ਗਿਆ ਹਲੇ ਘੰਟਾ ਤੋਂ ਘੰਟੇ ਪਹਿਲਾਂ ਤੁਸੀਂ ਇੰਨਾ ਸਾਥ ਦਿੱਤਾ ਸੁਰ ਦਿਲੋਂ ਬਈ ਤੁਹਾਡਾ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਆਏ ਹੋ ਤੁਹਾਡਾ ਇੱਕ ਕਦਮ ਸਿਰ ਮੱਥੇ ਆ ਚਲ ਕੇ ਆਇਆ ਦਾ ਸੋ ਅਪੀਲ ਆ ਅਗਲਾ ਪ੍ਰੋਗਰਾਮ ਆਪਾਂ 5 ਨੂੰ ਆ ਮੈਂ ਫੇਰ ਕਹਿਣਾ ਜਾਗ ਤੇ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੇ ਸਾਰੀ ਗੱਲ ਨੂੰ ਲੀਹੋਂ ਲਾਉਣ ਦੀ ਕੋਸ਼ਿਸ਼ ਕਰਨੀ ਹੈ ਇਹਨਾਂ ਨੇ ਪੜਕਾਉਣਾ ਇਹਨਾਂ ਨੇ ਅਕਸਾਉਣਾ ਇਹਨਾਂ ਨੂੰ ਆਇਆ ਵੀ ਜਿਹੜਾ ਸ਼ਾਂਤਮਈ ਸੰਘਰਸ਼ ਹੁੰਦਾ ਉਹ ਜਿੱਤਿਆ ਜਾਂਦਾ ਆਪਾਂ ਨੂੰ ਪਤਾ ਆਪਾਂ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾਤ ਤੇ ਰਹੇ ਕੇ ਜਿੱਤ ਕੇ ਆਏ ਆ ਪਰ ਜਦੋਂ ਕੋਈ ਨਾ ਕੋਈ ਇਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਅੜਹਾ ਦਿਓ ਨੌਜਵਾਨੀ ਹੁੰਦੀ ਹੈ ਛੇਤੀ ਖੂਨ ਕਰਮ ਹੁੰਦਾ ਆਪਾਂ ਛੇਤੀ ਛੇਤੀ ਭੁਗ ਘਾਟ ਚਾਉਨੇ ਆ ਉਧਰ ਨੂੰ ਨਹੀਂ ਮੇਰਾ ਵੀਰ ਜਾਣਾ ਬਹੁਤ ਢੰਗ ਤਰੀਕੇ ਹਤਕੰਡੇ ਅਪਣਾਉਣਗੇ ਪਰ ਆਪਾਂ ਜਾਤ ਤੇ ਰਹਿਣਾ ਹੈ ਸ਼ਾਂਤਮਈ ਰਹਿਣਾ ਹੈ ਅਕਸਾ ਕੇ ਕਿਉਂਕਿ ਨੁਕਸਾਨ ਪੰਜਾਬ ਦਾ ਪਹਿਲਾਂ ਬਹੁਤ ਹੈ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸਾਡੇ ਮਾਮਾ ਦੇ ਪੁੱਤ ਭੈਣਾਂ ਦੇ ਭਰਾ ਕਿਸੇ ਸਿਸਟਮ 'ਚ ਫਸਣ ਚਾਹ ਇਹਨਾਂ ਨੂੰ ਅਲਝਾਉਣ ਇਹ ਕਿਉਂਕਿ ਤਿਆਰੀ ਕਰੀ ਬੈਠੇ ਆ ਇਹਨਾਂ ਨੇ ਤੁਹਾਡਾ ਸ਼ਿਕਾਰ ਖੇਡਣ ਦੀ ਤਿਆਰੀ ਕਰੀ ਬੈਠੇ ਆ ਤੋਂ ਇਸ ਕਰਕੇ ਬੇਨਤੀ ਆ ਭਾਈ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ ਕੋਈ ਆਪਣੇ ਕੋਈ ਗੱਲ ਕੋਈ ਤੂੰ ਦੂ ਗੱਲਾਂ ਆਪਣੇ ਤਰਫੋਂ ਰੱਖ ਬੈਠੇ ਨਹੀਂ ਬਸ ਭਾਈ ਇਹ ਹੀ ਹੈ ਜਿਹੜਾ ਉੱਚੀ ਬੋਲ ਵਾਲਾ ਬਸ ਇਹ ਹੀ ਆ ਜੋ ਭਾਈ ਨੇ ਦੱਸਿਆ 5 ਤਰੀਕ ਦੀ ਕਾਲ ਹੈ ਬਸ ਉਸ ਦਿਨ ਸਾਰੇ ਨੌਜਵਾਨਾਂ ਨੂੰ ਪਹਿਰਾ ਜਾਣਾ ਜਥੇਬੰਦੀ ਵਾਲੇ ਜਿਵੇਂ ਜਾਬਤਾਰਾ ਕਰ ਆਪਾਂ ਉਵੇਂ ਹੀ ਜਾਬਤਾਰਾ ਕਰ ਕੇ ਚੱਲਦੇ ਆਂ ਬਸ ਦੇਖੋ ਇਹ ਬੰਦੇ ਨੇ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਇਹ ਫਿਲਮਾਂ ਫਰਮਾਈਆਂ ਬਣਾਉਂਦਾ ਆਪਣੇ ਨਾਲ ਦੂਜੇ ਨਾਲ ਭਾਨੇ ਨਾਲ ਤੇ ਹਾਸੇ ਖੋਲ ਵਾਲੀਆਂ ਇਹਦੇ ਕੋਈ ਏਜੰਟ ਨੂੰ ਫੋਨ ਨਹੀਂ ਕੀਤਾ ਲੈਣਾ ਨਹੀਂ ਦੇਣਾ ਨਹੀਂ ਚੱਕ ਕੇ ਅੱਜ ਨਾਵੇਂ ਪਰਚੇ 'ਚ ਇਹ ਵੀ ਪਾਤਾ ਕਿਉਂ ਮਗਰ ਘਰੇ ਹੁਰੇ ਨਾ ਦਿਓ ਇਹ ਆਪਾਂ ਪਹਿਲਾ 80 90 ਦਾ ਦੌਰ ਸੁਣਦੇ ਰਹੇ ਆ ਇੱਕ ਦੇ ਪਰਚਾ ਫਿਰ ਦੂਜੇ ਤੇ ਬਸਾਰੇ ਪਰਿਵਾਰ ਤੇ ਬਸਾਰੀ ਚੱਕਲੇ ਫਿਰ ਉਹ ਜੱਦੇ ਮਾਰਤੇ ਖਪਾਰ ਤੇ ਇਹ ਸਾਰਾ ਹਿਸਟਮ ਜਿਹੜਾ ਚੱਲਦਾ ਰਿਹਾ 80 90 ਦੇ ਤਹੱਕੇ ਦੇ ਵਿੱਚ ਵੀ ਉਹ ਆਪਾਂ ਅੱਜ ਦੇਖ ਰਹੇ ਆ ਕਿ ਕਿਵੇਂ ਪਹਿਲਾਂ ਭਾਂਡੇ ਨੂੰ ਭਾਂਡੇ ਦੇ ਭਰਾ ਨੂੰ ਉਦੋਂ ਅੱਗੇ ਹੋਰ ਸਾਰੇ ਬੰਦਿਆਂ ਨੂੰ ਲਪੇਟੀ ਤੋੜਿਆ ਉਹ ਇਸ ਲਈ ਬਾਈ ਗਿਣਤੀ ਆ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਵੱਡੀ ਗਿਣਤੀ ਚ ਆਏ ਹੋ ਬਹੁਤ ਸਾਦਤਾ ਜ ਤੁਸੀਂ ਐਨੀ ਠੰਡ ਚ ਐਨੀ ਧੁੰਦ ਸੀਗੀ ਪਰ ਤੁਸੀਂ ਕਮਾਲ ਕਰਤੀ ਜਮੈਂ ਐਣ ਖੀਰ ਤੱਕ ਸਾਰੇ ਬਜ਼ਾਰਿਆਂ ਨੂੰ ਬੋਲ ਕੇ ਜਦੋਂ ਉਹ ਗਏ ਆ ਉਦੋਂ ਸੁਣ ਕੇ ਗਏ ਹੋ ਕਈ ਭਰਾ ਰਏ ਵੀ ਗਏ ਕਿੰਗਾ ਤੋਂ ਕਈ ਬਲਾਈ ਵੀ ਨਹੀਂ ਗਏ ਉਹਨਾਂ ਦਾ ਨਾਮ ਵੀ ਅਸੀਂ ਲੈਤਾ ਸੀ ਕਿਉਂਕਿ ਉਦੋਂ ਆਥਰੇ ਵਰ ਧੁੰਦ ਡਿੱਗਣ ਲੱਗ ਗਈ ਸੀ ਕਿ ਸਾਨੂੰ ਐ ਸੀ ਭਾਈ ਜਾਨ ਦੂਰ ਦੇ ਡੋ ਬਹੁਤ ਆਏ ਸੀ ਕਈ ਤੰਬਰਸਤੋਂ ਆਏ ਆ ਜਲੰਧਰ ਤੋਂ ਆਇਆ ਫਤਿਹਗੜ ਸਾਹਿਬ ਤੋਂ ਆਇਆ ਇੱਥੇ ਰਹਿ ਪਿਆ ਧੁੰਦ ਕਰਕੇ ਸਾਡੇ ਕੋਲੀ ਰਹਿ ਪਿਆ ਘਰੇ ਇੱਥੇ ਪਿੰਡ 3 ਨੌਜਵਾਨ ਪੰਜਵੇਂ ਨਹੀਂ ਸੱਜੇ ਕਈ ਨੌਜਵਾਨ ਵਿਚਾਰੇ ਨੂੰ ਅੱਧ ਜਿਹੀ ਮੋੜਤਾ ਡਰਾਇਆ ਬਹੁਤ ਗਿਆ ਰਾਤ ਹੀ ਬਹੁਤ ਫੋਨ ਕੀਤੇ ਸੱਚਵਾਨੇ ਆ ਮੂਨਕਾਲਾ ਸੱਚਵਾਨ ਉਹ ਸਾਡੇ ਮਿੱਤਰਾਂ ਨੂੰ ਫੋਨ ਕਰੀ ਜਾਂਦਾ ਸੀ ਇੱਧਰ ਇੱਕੋ ਮੁੰਡੇ ਸੀਗੇ ਗੱਗੜਪੁਰ ਤੋਂ ਉਹਨਾਂ ਨੂੰ ਫੋਨ ਆਇਆ ਆਪਣੇ ਕਰਾਚੋ ਤੋਂ ਆਪਣੇ ਤਾਂ ਭਾਂਤ ਦੇ ਪੀਏ ਦਾ ਕਹਿੰਦਾ ਕਹਿੰਦਾ ਜੀ ਤੁਸੀਂ ਉੱਥੇ ਜਾਣਾ ਨਹੀਂ ਉਹ ਕਦੇ ਆ ਚਕਤਰਾਜੀ ਕਾਟਾ ਪਾੜਦਾ ਸਾਡੇ ਨਾਲ ਅਜ ਤੋਂ ਬਾਅਦ ਕਲਾਮ ਨਾ ਕਰੋ ਤੁਸੀਂ ਜੋ ਜ਼ੁਲਮ ਕਰ ਰਹੇ ਆ ਬਿਲਕੁਲ ਯਾਰ ਅੱਜ ਤੁਸੀਂ ਸਾਥ ਦਿੱਤਾ ਬਾਈ ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੰਨੀ ਭਗਤੀ ਚੋਂ ਨਿਕਲ ਕੇ ਖਾ ਦੁਪੱਟੀ ਲਾ ਕੇ ਸਹੀ ਤੇ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਿਆ ਇਸ ਲਈ ਤੁਹਾਡਾ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਹਮੇਤੀ ਸੀਗੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪੱਖ ਦੇ ਉੱਤੇ ਹੱਕ ਤੇ ਸੱਚ ਦੀ ਆਵਾਜ਼ ਦੇ ਨਾਲ ਖੜੇ ਹੋ ਜੁਲਮ ਦੇ ਖਿਲਾਫ ਖੜੇ ਹਾਂ ਪਰ ਇਹ ਜੁਲਮ ਇਹਦੀ ਜੜ ਪਟਣੀ ਆ ਸਰੂਰ ਵਾਲੇ ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ ਇਹ ਜੁਲਮ ਦੀ ਜੜ ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀ ਆ ਸਰੂਰ ਕੋਈ ਰਾਜ ਸਰ ਹਲਾਜ ਸਕਦਾ ਉਹ ਰਾਜਧਾਨੀ ਤੁਸੀਂ ਜਿਮਣੀ ਚੋਣ ਚ ਵੀ ਪਟਕੇ ਦਿਖਾਤੀ ਤੇ ਇਹ ਜ਼ਾਲਮ ਸਰਕਾਰ ਦੀਆਂ ਜਿਹੜਾ 24 ਦੀ ਚੋਣ ਤੁਸੀਂ ਪਟੜੀਆਂ ਪਟੜੀਆਂ ਜੇ ਆਪਾਂ ਨਾ ਪਟ ਸਕੇ ਜਣਾ ਤਾਂ ਫਿਰ ਯਾਦ ਰੱਖਿਓ ਜੁਲਮ ਇਹ ਤਸੀਹੇ ਤਸ਼ੱਦਦ ਇਹ ਇਦੋਂ ਵੀ ਜ਼ਿਆਦੇ ਜਬਰਸਤ ਤਰੀਕੇ ਨਾਲ ਆਉਣਗੇ ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਹੀ ਕਰਤਾ ਅੱਗੇ ਜਲੰਧਰ ਇਹ ਜੀਵਨੀ ਚੋਣ ਜਿੱਤ ਗਈ ਸੀ ਉਦੋਂ ਹੰਕਾਰ ਵਧਿਆ ਪਰ ਜੇ ਦੁਵਾਰਾ 24 ਤੇ ਜਿੱਤ ਕੇ ਮੇਰੀ ਗੱਲ ਯਾਦ ਰੱਖਿਓ ਤਾਂ ਇਹ ਵੱਡੇ ਪੱਦਰ ਤੇ ਪੰਜਾਬ ਦਾ ਨੁਕਸਾਨ ਕਰਨਗੇ ਸਾਰੀਆਂ ਜਥੇਬੰਦੀਆਂ ਨੂੰ ਪਹਿਣਗੇ ਉਹਨਾਂ ਨੂੰ ਖਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਐ ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰੇ ਕਰ ਰਹੇ ਆ ਆਪਣੇ ਬੰਦੇ ਛੱਡ ਕੇ ਆਪਣੇ মিডিਆ ਰਾਹੀਂ ਆਪਣੇ ਆਈਟੀ ਸੈਲ ਰਾਹੀਂ ਇਹ ਬਕਾਊ ਆ ਜੀ ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ ਇਹ ਦਿਨ ਤੋਂ ਬੰਦੇ ਨਹੀਂ ਥਿਉਣੇ ਜੀ ਇਹ ਜਗਾ ਦੇਖ ਕੇ ਬਹਿ ਜਾਂਦੇ ਭੰਤ ਕਹਿੰਦਾ ਵਜਾ ਨਹੀਂ ਦੇਖਦੇ ਇਹ ਲਗਾਤਾਰ ਫੰਡ ਇਕੱਠਾ ਕਰਨੇ ਮਾਰੇ ਦੁਰਪੈਨੇ ਧਰਨਿਆਂ ਨੂੰ ਕਿਉਂਕਿ ਜੇ ਜੱਥੇਬੰਦੀਆਂ ਖਤਮ ਹੋ ਗਈਆਂ ਤੁਹਾਡੇ ਤੇ ਛਿੱਤਰਫੇਰ ਨੇ ਤੁਹਾਡੇ ਦੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ ਇਹ ਗੱਲ ਦਾ ਖਿਆਲ ਰੱਖਿਓ ਜੱਥੇਬੰਦ ਖਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋਜੋ ਤੇ ਆਉਣ ਵਾਲੇ ਸਮੇਂ ਚ 24 ਚ ਸਾਰੇ ਪੰਜਾਬ ਵਿੱਚ ਬੰਦੇ ਖੜੇ ਕਰਾਂਗੇ ਸਾਰੇ ਪੰਜਾਬ ਵਿੱਚ ਮੰਚ ਬਣਾ ਕੇ ਬੰਦੇ ਖੜਾ ਕਰਾਂਗੇ ਐਮਪੀ ਚੋਣਾਂ ਦੇ ਵਿੱਚ ਸਾਥ ਦਿਓ ਬਈ ਖੇਤਰੀਤਰ ਜੋ ਪੰਜਾਬ ਦੀ ਗੱਲ ਕਰੇ ਸਾਡੀ ਬੋਲੀ ਸਾਡੇ ਪਾਣੀਆਂ ਸਾਡੇ ਡੈਮਾਂ ਦੀ ਗੱਲ ਸਾਡੀ ਰਾਜਧਾਨੀ ਦੀ ਗੱਲ ਸਾਡੇ ਜੋ ਇੱਥੇ ਹੱਕ ਨੇ ਸਾਡੀ ਬੇਰਜ਼ਗਾਰੀ ਦੀ ਗੱਲ ਜੋ ਪ੍ਰਵਾਸ ਦੀ ਗੱਲ ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ ਤਾਂ ਉਸ ਸਮੇਂ ਉਹ ਇਸ ਲਈ ਚੋਣੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚ ਉੱਤਰ ਬਣਨੀ ਚਾਹੀਦੀ ਆ ਬਣਾਵਾਂਗੇ ਵਾਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ ਉਹਨੂੰ ਹਾਜ਼ਰ ਨਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ ਹਮੇਸ਼ਾ ਪੰਜਾਬ ਨਾਲ ਖੜੇ ਆ ਅਖੀਰਲੇ ਸਾਥ ਤੱਕ ਖੜਾਂਗੇ ਭਾਈ ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ ਕੇ ਦੇਖ ਲਓ ਧੰਨਵਾਦ ਅਗਲੀ ਤੁਹਾਨੂੰ 5 ਨੂੰ 10 5 ਤੋਂ ਪਹਿਲਾਂ ਦੱਸ ਦਿਆਂਗੇ ਕਿ ਕਿੱਥੇ ਇਕੱਠੇ ਹੋਣਾ ਤੇ ਕੀ ਅਗਲੀ ਆਪਣੀ ਰਣਨੀਤੀ ਹੈ ਜਿਉਂਦੇ ਬਸਦੇ ਰਹੋ ਵੈਰ ਜੀ ਖਾਲਸਾ ਵੈਰ ਜੀ ਫਤਿਹ